ਹਾਂਜੀ ਦੋਸਤੋ, ਆਪਾਂ ਬਾਈ ਜੀ ਜਦੋਂ ਸੈਦੋਕੇ ਬਲੱਡ ਲਾਈਨ ਨੂੰ ਆਪਣੇ ਚੈਨਲ ਤੇ ਦਿਖਾਉਣਾ ਸ਼ੁਰੂ ਕੀਤਾ ਸੀਗਾ, ਬਾਈ ਪੰਮੇ ਦੀ ਪਹਿਲੀ ਵੀਡੀਓ ਕੀਤੀ ਸੀਗੀ ਹਨਾ, ਤਾਂ ਬਾਈ ਨੇ ਇੱਕ ਨਾ ਬੱਕਰੀ ਦਿਖਾਈ ਸੀ ਵੀਡੀਓ ਦੇ ਵਿੱਚ, ਜਿਹਦੇ ਬਾਰੇ ਦੱਸਿਆ ਸੀ ਕਿ ਇਸ ਬੱਕਰੀ ਦਾ ਬੱਚਾ ਭਗਤੇ ਤਿਆਰ ਹੋਈ ਜਾਂਦਾ। ਤੇ ਅੱਜ ਆਪਾਂ ਉਹੀ ਬੱਚਾ ਦਿਖਾਉਣ ਦੇ ਲਈ ਅੱਜ ਤੁਹਾਡੀ ਇਹ ਤੁਹਾਡੇ ਲਈ ਇਹ ਵੀਡੀਓ ਬਣਾ ਰਹੇ ਆ। ਆਪਾਂ ਖੜੇ ਆ ਭਗਤਾ ਭਾਈ ਕਾ ਪਿੰਡ ਤੇ ਬਾਈ ਹੋਰਾਂ ਦੇ ਕੋਲ ਬਾਈ ਦਾ ਫਾਰਮ ਆ, ਤੇ ਬਾਈ ਪੰਮੇ ਸੈਦੋਕੇ ਦੀ ਸਪੋਰਟ ਦੇ ਨਾਲ ਬਾਈ ਨੇ ਫਾਰਮ ਸ਼ੁਰੂ ਕੀਤਾ ਸੀ। ਤੇ ਜਿਹੜਾ ਇਹ ਬੱਕਰਾ ਤੁਸੀਂ ਦੇਖ ਰਹੇ ਹੋ, ਇਹ ਬਾਈ ਪੰਮੇ ਦੇ ਘਰ ਦਾ ਜੰਮਪਲ ਬੱਚਾ ਤੇ ਸ਼ੇਰੂ ਇਹਦਾ ਨਾਮ ਬਾਈ। ਇਹਦੀ ਜਿਹੜੀ ਪੂਰੀ ਡਿਟੇਲ ਹੈਗੀ ਆ ਤੇ ਬਾਈ ਨਾਲ ਗੱਲਬਾਤ ਕਰਾਂਗੇ ਕਿਵੇਂ ਬੱਕਰੀ ਪਾਲਣ ਦੇ ਵਿੱਚ ਆਏ। ਆਜੋ ਬਾਈਆਂ ਦਾ ਸਵਾਗਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਬਾਈ ਜੀ ਤੁਹਾਡਾ, ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਬਾਈ ਜੀ ਸਾਡੇ ਕੋਲੇ ਆਏ।
ਹੋਰ ਧੰਨਵਾਦ ਬਾਈ, ਕੀ ਹਾਲ ਚਾਲ ਆ? ਹਾਂਜੀ ਹਾਂਜੀ, ਹੋਰ ਬਾਈ ਠੀਕ ਠਾਕ ਹੋ?
ਹਾਂਜੀ ਬਾਈ। ਹਾਂਜੀ ਬਾਈ, ਬਹੁਤ ਵਧੀਆ ਜੀ।
ਤੇ ਪਹਿਲਾਂ ਤਾਂ ਬਾਈ ਆਪਣੇ ਬਾਰੇ ਦੱਸ ਦਿਓ, ਆਪਣਾ ਨਾਮ ਪਤਾ ਸਾਰਾ ਹਨਾ, ਤੇ ਨੰਬਰ ਵੀ ਆਪਣਾ ਬੋਲ ਦਿਓ ਜੀ।
ਹਾਂਜੀ ਬਾਈ, ਮੇਰਾ ਨਾਮ ਹੈਗਾ ਜਤਿੰਦਰ ਕੁਮਾਰ ਜੀ ਤੇ ਪਿੰਡ ਭਗਤਾ ਭਾਈ ਕਾ ਜੀ।
ਹਾਂਜੀ ਜੀ ਬਾਈ, ਨੰਬਰ ਦੱਸ ਦਿਓ ਜੀ।
ਹਾਂਜੀ ਬਾਈ, ਨੰਬਰ ਅਠੱਤਰ ਇੱਕ ਚਾਲੀ ਜੀ, ਪੱਚੀ ਪੰਜ ਸੌ ਦੋ ਜੀ।
ਠੀਕ ਹੈ ਬਾਈ। ਤੇ ਬਾਈ ਬੱਕਰੀ ਪਾਲਣ ਦੇ ਵਿੱਚ ਪਹਿਲੀ ਸ਼ੁਰੂਆਤ ਕਿਵੇਂ ਕੀਤੀ ਸੀ, ਕਿੱਥੋਂ ਆਈਡੀਆ ਆਇਆ ਵੀ ਆਪਾਂ ਬੱਕਰੀ ਪਾਲਣ ਦੇ ਨਾਲ ਜੁੜਨਾ ਹੈਗਾ, ਇਸ ਕਿੱਤੇ ਚ ਆਉਣਾ?
ਇਹ ਬਾਈ ਜੀ ਆਪਾਂ ਬਸ ਉੱਦਾਂ ਹੀ ਜਦੋਂ ਪਹਿਲਾਂ ਕੰਮ ਤੇ ਲੱਗੇ ਤੇ ਹੌਲੀ ਹੌਲੀ ਬਸ ਇਹਨਾਂ ਨੇ ਬਾਈ ਨੇ ਵੀ ਆਪਣਾ ਬੱਕਰੀ ਰੱਖੀ ਸੀਗੀ, ਉਸ ਤੋਂ ਬਾਅਦ ਆਪਾਂ ਨੂੰ ਸ਼ੌਂਕ ਪਿਆ ਵੀ ਆਪਾਂ ਵੀ ਰੱਖੀਏ।
ਹੂੰ ਅੱਛਾ, ਬਾਈ ਨਾਲ ਜਾਣ ਪਛਾਣ ਸੀ ਇਹਦੇ ਨਾਲ,
ਹਾਂਜੀ ਹਾਂਜੀ ਬਾਈ ਨਾਲ ਆਪਣੀ ਰਿਸ਼ਤੇਦਾਰੀ ਹੈ ਜੀ।
ਰਿਸ਼ਤੇਦਾਰੀ ਆ।
ਹਾਂਜੀ।
ਇਹ ਬਾਈ ਬਾਈ ਪੰਮੇ ਦਾ ਸ਼ਾਗਿਰਦ ਆ ਬਾਈ ਸੈਦੋਕੇ ਤੋਂ। ਕੀ ਨਾਮ ਬਾਈ ਆਪਣਾ?
ਗੁਰਪ੍ਰੀਤ ਸਿੰਘ ਆ ਬਾਈ ਆਪਣਾ ਨਾਂ।
ਬਾਈ ਦਾ ਨਾਂ ਗੁਰਪ੍ਰੀਤ ਆ, ਤੇ ਬਾਈ ਕੋਲ ਵੀ ਬੱਕਰੀਆਂ ਰੱਖੀਆਂ, ਤੇ ਬਾਈ ਨਾਲ ਰਿਸ਼ਤੇਦਾਰੀ ਸੀਗੀ ਜਿੱਥੋਂ ਬਾਈ ਨੂੰ ਵੀ ਸ਼ੌਂਕ ਪਿਆ ਹਨਾ। ਤੇ ਬਾਈ ਇਹ ਵੈਸੇ ਪੜ੍ਹਾਈ ਪੜੂਈ ਕਿੰਨੀ ਕੀਤੀ ਆਪਾਂ, ਪਹਿਲਾਂ ਹੀ ਕਰਦੇ ਸੀ?
ਆਪਾਂ ਬਈ ਪਲੱਸ ਟੂ ਕਰੀ ਹੈ ਜੀ, ਪਲੱਸ ਟੂ ਤੋਂ ਬਾਅਦ I T I ਕਰੀ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਦਸ਼ਮੇਸ਼ ਫੈਕਟਰੀ 'ਚ ਇੱਥੇ ਜੀ ਆਪਾਂ ਕੰਮ ਕਰਦੇ ਹਾਂ,
ਅੱਛਾ ਠੀਕ ਹੈ ਜੀ।
ਭਗਤ ਭਾਈ ਕਾ ਹੜੰਬੇ ਬੰਦੇ
ਭਗਤਾ ਭਾਈ ਕਾ ਜੀ ਹੜੰਬੇ ਜਿੱਥੋਂ।
ਅੱਛਾ ਅੱਛਾ, ਹੁਣ ਵੀ ਕਰਦੇ ਹੋ ਬਾਈ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ।
ਨਾਲ ਕੰਮ।
ਨਾਲ ਨਾਲ ਕੰਮ ਜੀ, ਨਾਲ ਨਾਲ ਆਹ ਬੱਕਰੀ ਪਾਲਣ ਦਾ ਕਿੱਤਾ ਕਰਦੇ ਹਾਂ ਜੀ।
ਹੂੰ ਬਾਈ ਸ਼ਰਮਿਆਂ ਦਾ ਮੁੰਡਾ ਜਦੋਂ ਬੱਕਰੀਆਂ ਦੇ ਵਿੱਚ ਆਇਆ, ਘਰਦਿਆਂ ਨੇ ਜਾਂ ਰਿਸ਼ਤੇਦਾਰਾਂ ਨੇ ਟੋਕਿਆ ਨਹੀਂ ਵੀ ਕਿੱਧਰ ਕਿਹੜੇ ਕੰਮਾਂ 'ਚ ਪੈਣਾ?
ਨਹੀਂ, ਕੇਰਾਂ ਤਾਂ ਬਈ ਜੀ ਕਹਿੰਦੇ ਹੈਗੇ, ਫਿਰ ਆਪਾਂ ਨੂੰ ਤਾਂ ਸ਼ੌਂਕ ਹੀ ਸੀਗਾ ਜੀ, ਤਾਂ ਕਰਕੇ ਆਪਾਂ ਰੱਖ ਲਈ ਜੀ।
ਅੱਛਾ ਠੀਕ ਹੈ। ਤੇ ਪਹਿਲੀ ਸ਼ੁਰੂਆਤ ਕਿਵੇਂ ਕੀਤੀ ਸੀ, ਬੱਕਰੀ ਜਾਂ ਬੱਚਾ ਕੀ ਲੈ ਕੇ ਆਏ ਸੀ, ਕਿਹੜੇ ਸੰਨ ਦੀ ਗੱਲ ਆ ਇਹ?
ਇਹ ਆਪਾਂ ਨੂੰ ਤੀ ਤਿੰਨ ਸਾਲ ਹੋ ਗਏ ਜੀ ਆਪਾਂ ਨੂੰ।
ਅੱਛਾ
ਹਾਂਜੀ, ਤੇ ਆਪਾਂ ਇੱਕ ਛੋਟੀ ਪਾਠੀ ਲੈ ਕੇ ਆਏ ਸੀਗੇ ਜੀ।
ਠੀਕ ਹੈ ਬਾਈ।
ਹਾਂਜੀ, ਉਸ ਤੋਂ ਬਾਅਦ ਬਸ।
ਤੇ ਉਦੋਂ ਬਾਅਦ ਫਿਰ ਅੱਗੇ ਦੀ ਅੱਗੇ ਕਿਵੇਂ ਜਾਨਵਰ ਆਏ, ਸਾਰਾ ਦੱਸੀ ਚੱਲੋ ਥੋੜਾ ਥੋੜਾ।
ਹਾਂਜੀ ਬਈ, ਉਸ ਤੋਂ ਬਾਅਦ ਆਪਾਂ ਇੱਕ ਵੱਡੀ ਬੱਕਰੀ ਲੈ ਕੇ ਆਏ ਸੀਗੇ ਜੀ, ਤੇ ਉਸ ਤੋਂ ਬਾਅਦ ਆਪਾਂ ਬਾਈ ਜੀ ਤੋਂ ਬੱਕਰੀ ਲੈਤੀ ਸੀਗੀ ਜੀ, ਸੈਦੋ ਕੇ ਬਲੱਡ ਲਾਈਨ ਦੀ ਜੀ, ਬਾਈ ਜੀ ਪੰਮਾ ਕ।
ਹਾਂਜੀ, ਇਧਰੋਂ। ਅੱਛਾ ਬਾਈ, ਠੀਕ ਹੈ ਬਾਈ। ਹੈਗੀ ਆ ਆਪਣੇ ਕੋਲੇ ਬੱਕਰੀ ਉਹ?
ਹਾਂਜੀ ਹਾਂਜੀ ਬਾਈ ਜੀ, ਉਹ ਵੀ ਹੈਗੀ ਹੈ ਜੀ ਆਪਣੇ ਕੋਲੇ।
ਠੀਕ ਹੈ ਬਾਈ।
ਹਾਂਜੀ
ਬੱਕਰੀਆਂ ਵੀ ਦੋਸਤੋ ਤੁਹਾਨੂੰ ਦਿਖਾਵਾਂਗੇ, ਤੇ ਆਪਾਂ ਬਾਈ ਤੋਂ ਪਹਿਲਾਂ ਬੱਕਰੇ ਦੀ ਡਿਟੇਲ ਲੈ ਲਈਏ। ਬਾਈ ਇਹਨੂੰ ਕਰੀ ਮਾੜਾ ਟੇਢਾ ਆ।
ਤੇ ਇਹਦੇ ਬਾਰੇ ਦੱਸਿਓ ਬਈ, ਕਿਵੇਂ ਬਾਈ ਤੋਂ ਲੈ ਕੇ ਆਏ ਸੀਗੇ, ਕਿਹੜੀ ਬੱਕਰੀ ਦਾ ਸੀ ਇਹ ਤੇ ਅੱਜ ਇਹਦੀ ਕੀ ਡਿਟੇਲ ਆਈ?
ਤੇ ਇਹ ਬਾਈ ਬਸ ਆਪਣੀ ਆ ਮੁੰਡੇ ਨਾਲ ਰਿਸ਼ਤੇਦਾਰੀ ਹੈ ਜੀ, ਮਾਸੀ ਦਾ ਮੁੰਡਾ ਜੀ ਆਪਣੀ ਦਾ।
ਹਾਂਜੀ। ਅੱਛਾ।
ਤੇ ਆਪਾਂ ਇਹਦੇ ਕੋਲੇ ਜਾਂਦੇ ਰਹਿੰਦੇ ਸੀਗੇ ਜੀ, ਤੇ ਫਿਰ ਉੱਥੇ ਆਪਾਂ ਇਹਦੇ ਨਾਲ ਬਾਈ ਜੀ ਕੋਲੇ ਜਾਂਦੇ ਰਹਿੰਦੇ ਸੀਗੇ ਜੀ, ਤੇ ਆਪਾਂ ਬਾਈ ਜੀ ਤੋਂ ਫਿਰ ਤਾਂ ਕਰਕੇ ਬੱਚਾ ਇਹ ਲੈ ਕੇ ਆਏ ਜੀ।
ਹੂੰ। ਅੱਛਾ, ਠੀਕ ਹੈ ਬਾਈ। ਕਿੰਨੇ ਟਾਈਮ ਦਾ ਜਦੋਂ ਲੈ ਕੇ ਆਏ ਸੀ?
ਹਾਂਜੀ। ਇਹ ਬਾਈ ਜੀ ਉਦੋਂ ਚਾਰਾਂ ਕੁ ਮਹੀਨਿਆਂ ਦਾ ਹੀ ਸੀਗਾ।
ਇਹ ਉਹ ਚਾਰਾਂ ਮਹੀਨਿਆਂ ਦਾ ਜੀ,
ਹਾਂਜੀ।
ਠੀਕ ਹੈ।
ਚਾਰਾਂ ਮਹੀਨਿਆਂ ਦਾ ਜੀ
ਤੁਸੀਂ ਆਪ ਹੀ ਪਸੰਦ ਕੀਤਾ ਸੀ ਕਿ ਬਾਈ ਨੇ ਦਿੱਤਾ ਸੀਗਾ?
ਇਹ ਬਾਈ ਨੇ ਹੀ ਦਿੱਤਾ ਸੀਗਾ ਜੀ ਗਿਫਟ ਤੌਰ ਤੇ ਜੀ ਬਸ।
ਅੱਛਾ। ਜਿਹੜਾ ਇਹ ਰੰਗ ਆ ਬਈ ਹਨਾ, ਸੈਦੋਕੇ ਬਲੱਡ ਲਾਈਨ ਦੇ ਵਿੱਚ ਬਹੁਤ ਮਸ਼ਹੂਰ ਰੰਗ ਆ ਇਹ। ਬਾਈ ਕੋਲ ਜਿਹੜਾ ਪੁਰਾਣਾ ਬੱਕਰਾ ਸੀਗਾ ਸ਼ੇਰੂ, ਉਹ ਵੀ ਇਸੇ ਰੰਗ ਦਾ ਸੀ ਹਨਾ ਬਾਈ।
ਇਸੇ ਰੰਗ ਦਾ।
ਤੇ ਇਹਦੀ ਮਾਂ ਦੀ ਬਈ ਕੀ ਡਿਟੇਲ ਸੀਗੀ? ਸ਼ੇਰੇ ਰੰਗ ਦੀ ਸੀ ਮਾਂ ਵੀ ਇਹਦੀ?
ਇਹਦੀ ਮਾਂ ਬਈ ਸ਼ੇਰੇ ਰੰਗ ਦੀ ਆ, ਉਹ ਤੁਹਾਨੂੰ ਵੀਡੀਓ 'ਚ ਬਾਈ ਨੇ ਦਿਖਾਈ ਵੀ ਸੀ
ਹੂੰ।
ਹਾਂਜੀ।
ਵੀ ਇਹਦਾ ਵੀ
ਹਾਂਜੀ ਹਾਂਜੀ।
ਉਦੋਂ
ਭਗਤ ਬੱਚਾ ਤਿਆਰ ਹੋ ਹੀ ਜਾਂਦਾ, ਬਾਈ ਨੇ ਕਿਹਾ ਸੀ ਨਾ, ਤੇ ਉਹੀ ਬੱਚਾ ਹੈ।
ਠੀਕ ਹੈ। ਹਾਂਜੀ। ਤੇ ਸ਼ਰਮੇ ਬਾਈ ਕੀ ਡਿਟੇਲ ਹੈ ਇਹਦੀ ਹੁਣ ਬੱਚੇ ਦੀ ਇਸ ਸਮੇਂ?
ਇਹ ਬਾਈ ਜੀ ਆਪਣਾ ਡੇਢ ਕੁ ਸਾਲ ਦਾ ਹੋ ਗਿਆ ਜੀ ਇਹ ਆਪਣਾ।
ਅੱਛਾ, ਤੇ ਦੰਦਾਂ ਤੋਂ ਜੀ ਛੱਡ ਦੇ ਬਾਈ।
ਦੰਦਾਂ ਤੋਂ ਜੀ ਇਹ ਚਾਰ ਦੰਦ ਹੋ ਗਏ ਜੀ ਇਹ।
ਚਾਰ ਦਾ
ਚਾਰ ਦੰਦ ਹੋ ਗਿਆ। ਤੇ ਕੱਦ ਕੁੱਦ ਕਿੰਨਾ ਕਰ ਗਿਆ?
ਹਾਂਜੀ।
ਛੱਡ ਦੇ ਬਾਈ।
ਕੱਦ ਜੀ ਇਹਦਾ ਆਪਣਾ ਕੱਦ,
ਬਿਆਲੀ ਕੁ ਇੰਚ ਹੋਊਗਾ ਬਈ ਕੱਦ ਸਹੀ
ਅੱਛਾ, ਬਿਆਲੀ ਇੰਚ ਤੇ ਜਾਊਗਾ ਹਜੇ ਤਾਂ, ਫਿਰ ਕਰੂਗਾ ਕੱਦ
ਹਾਂਜੀ ਹਾਂਜੀ ਹਾਂਜੀ, ਅੱਠ
ਕੱਦ ਕਰੂਗਾ ਬਈ।
ਅੱਠ ਦੰਦ ਤੱਕ ਹਨਾ।
ਦੰਦ ਤੱਕ ਕੱਦ ਕਰੂਗਾ ਹੀ ਕਰੂਗਾ ਜੀ ਇਹ।
ਠੀਕ ਹੈ। ਰਿਜ਼ਲਟ ਲਿਆ ਬਈ ਇਹਦੇ ਤੋਂ ਹੁਣ?
ਹਾਂਜੀ, ਰਿਜ਼ਲਟ ਲਿਆ ਜੀ, ਆਪਣੇ ਕੋਲੇ ਬੱਚੇ ਖੜੇ ਆ ਜੀ ਇਹਦੇ।
ਠੀਕ ਹੈ ਬਾਈ।
ਹਾਂਜੀ
ਤੇ ਬਾਈ ਤੋਂ ਫਿਰ ਉਸ ਤੋਂ ਬਾਅਦ ਬੱਕਰੀਆਂ ਹੋਰ ਵੀ ਲੈ ਕੇ ਆਏ ਤੁਸੀਂ?
ਹਾਂਜੀ, ਉਹ ਤੋਂ ਬਾਅਦ ਵੀ ਆਪਾਂ ਬਾਈ ਜੀ ਤੋਂ ਬੱਕਰੀ ਲਈ ਹੈ ਜੀ, ਦੋ ਤਿੰਨ ਬੱਕਰੀਆਂ ਆਪਣੇ ਕੋਲੇ ਹੈਗੀਆਂ ਜੀ ਬਾਈ ਦੀ ਲਾਈਨ ਦੀਆਂ।
ਠੀਕ ਹੈ ਬਾਈ। ਆ ਜਾਓ ਬਾਈ, ਬੱਕਰੀਆਂ ਵੀ ਦਿਖਾਉਣੀਆਂ ਬਾਈ ਦੀਆਂ।
ਬਾਈ ਜੀ ਦੀ ਫੁੱਲ ਸਪੋਰਟ ਆ ਜੀ ਆਪਾਂ ਨੂੰ ਬਸ।
ਬਾਈ ਕੋਲੇ ਹੁਣ ਵੀ ਜਾਂਦੇ ਹੋ ਫਿਰ?
ਹਾਂਜੀ ਹਾਂਜੀ, ਬਾਈ ਕੋਲੇ ਜ਼ਰੂਰ ਜਾਂਦੇ ਹਾਂ ਆਪਾਂ, ਬਾਈ ਕੋਲੇ ਤਾਂ ਬਸ ਮਹੀਨੇ 'ਚ ਦੋ ਤਿੰਨ ਗੇੜੇ ਆਪਣੇ ਪੱਕੇ ਹੁੰਦੇ ਜੀ।
ਠੀਕ ਹੈ। ਅੱਛਾ, ਬਾਈ ਆਪ ਮਾਰਦਾ ਕਿਹੜਾ ਤੁਹਾਡੇ ਕੋਲੇ?
ਹਾਂਜੀ ਹਾਂਜੀ ਹਾਂਜੀ, ਬਾਈ ਆਉਂਦਾ ਆਪਣੇ ਕੋਲੇ।
ਠੀਕ ਹੈ। ਤੇ ਬੱਚੇ ਬੁੱਚੇ ਦੇ ਕਿਵੇਂ ਆਏ ਆ ਬਾਈ?
ਬੱਚੇ ਬਾਈ ਪੂਰੇ ਸੋਹਣੇ ਆਏ ਸੀਗੇ, ਆਪਣੇ ਸੇਲ ਵੀ ਹੋ ਗਏ ਬੱਚੇ ਆਪਣੇ ਉਹ।
ਹਾਂਜੀ, ਹੁਣ ਹੈਗੇ ਕੋਈ ਸੇਲ ਵਾਸਤੇ?
ਤੇ ਹਾਂਜੀ ਹਾਂਜੀ, ਹੁਣ ਵੀ ਹੈਗੇ ਜੀ।
ਪੱਠਾ ਵੀ ਸੇਲ ਕਰ ਦਿੰਦੇ ਹੋ ਕਿ ਬੱਕਰੇ ਵੇਚਦੇ ਹੋ?
ਨਹੀਂ, ਪੱਠਾ ਆਪਾਂ ਰੱਖ ਲੈਂਦੇ ਹਾਂ ਜੀ।
ਅੱਛਾ,
ਹਾਂਜੀ, ਆਪਾਂ ਫਿਰ ਪੱਠਾ ਸਾਂਭ ਲਾਂਗੇ ਜੀ।
ਟੋਟਲ ਕਿੰਨੇ ਜਾਨਵਰ ਆ ਇਸ ਸਮੇਂ ਫਾਰਮ 'ਚ ਬਾਈ?
ਔਰ ਟੋਟਲ ਆਪਣੇ ਕੋਲੇ ਦਸ ਬਾਰਾਂ ਨਗ ਹੈਗੇ ਜੀ।
ਦਸ ਬਾਰਾਂ ਨਗ।
ਹਾਂਜੀ
ਤੇ ਜੇ ਆਪਾਂ ਗੱਲ ਕਰੀਏ ਬਈ ਕਮਾਈ ਦੀ ਹਨਾ, ਕੋਈ ਵੀ ਕੰਮ ਆਪਾਂ ਕਮਾਈ ਲਈ ਕਰਦੇ ਆ, ਸ਼ੌਂਕ ਵੀ ਹੁੰਦਾ, ਕਮਾਈ ਵੀ ਜ਼ਰੂਰੀ ਆ।
ਹਾਂਜੀ।
ਤੇ ਇਸ ਕੰਮ ਤੋਂ ਕਿਵੇਂ ਦਾ ਤਜਰਬਾ ਰਿਹਾ ਆਪਣਾ, ਕਮਾਈ ਹੋਈ ਇਹਦੇ ਤੋਂ?
ਨਹੀਂ, ਆਪਣਾ ਤਾਂ ਬਸ ਸ਼ੌਂਕ ਹੀ ਹੈ ਇੱਕ ਤਾਂ।
ਅੱਛਾ।
ਹਾਂਜੀ, ਤੇ ਨਾਲ ਨਾਲ ਕਮਾਈ ਵੀ ਦਿੰਦੇ ਆ, ਮਿਹਨਤ ਕਰਦੇ ਆ ਜੀ, ਇਹਦੀ ਕਮਾਈ ਤਾਂ ਦਿੰਦੀਆਂ ਦਿੰਦੀਆਂ ਜੀ। ਜਦੋਂ ਆਪਾਂ ਮਿਹਨਤ ਕਰਾਂਗੇ ਤਾਂ ਕਮਾਈ ਆਉਣੀ ਆਉਣੀ ਹੈ ਜੀ।
ਹੂੰ। ਠੀਕ ਹੈ।
ਤੇ ਬਾਕੀ
ਕਿੰਨੇ ਪੈਸਿਆਂ ਤੋਂ ਕੰਮ ਸ਼ੁਰੂ ਕੀਤਾ ਸੀ ਪਹਿਲੀ ਵਾਰ ਬਾਈ?
ਇਹਦਾ ਆਪਾਂ ਬਸ ਆ ਮੈਂ ਉਦੋਂ ਉੱਥੇ ਲੱਗਿਆ ਵਾ ਸੀਗਾ ਜੀ ਫੈਕਟਰੀ 'ਚ ਉੱਥੇ, ਬਸ ਉੱਥੋਂ ਜਿੰਨੀ ਕੁ ਤਨਖਾਹ ਸੀਗੀ ਉਹ ਤੇ ਜੋੜ ਜੋੜ ਕੇ ਜੀ ਪੈਸੇ ਤੇ ਬਸ ਇਹ।
ਅੱਛਾ। ਹਾਂਜੀ। ਅੱਛਾ, ਆਪਦੇ ਦਮ ਤੇ ਕੀਤਾ ਸੀ, ਘਰਦਿਆਂ ਤੋਂ ਨਹੀਂ ਕੁਛ ਲਿਆ?
ਹਾਂਜੀ ਹਾਂਜੀ ਹਾਂਜੀ, ਘਰਦਿਆਂ ਦੀ ਉੱਦਾਂ ਸਪੋਰਟ ਬਹੁਤ ਹੈ ਜੀ, ਤੇ ਪਰ ਬਸ ਆਪਾਂ ਜਿਹੜੇ ਆ ਨਗ ਆਪਾਂ ਆਪਦੀ ਮਿਹਨਤ ਨਾਲ ਹੀ ਸਾਰੇ।
ਹਾਂਜੀ। ਆਪਦੀ ਮਿਹਨਤ ਨਾਲ ਬਣਾਏ ਆ।
ਹਾਂਜੀ ਹਾਂਜੀ ਹਾਂਜੀ, ਬਸ ਆਪਾਂ ਘਰਦਿਆਂ ਨੂੰ ਔਖਾ ਨਹੀਂ ਕਰਨਾ ਜੀ।
ਠੀਕ ਹੈ।
ਹਾਂਜੀ, ਉੱਥੋਂ ਬਸ ਮਿਹਨਤ ਕਰਕੇ ਤੇ ਆਪਾਂ ਇੰਨੇ ਕੁ ਉਹ ਕਰੇ ਜੀ।
ਠੀਕ ਹੈ। ਆਜੋ ਬਈ, ਬਾਈ ਦੀਆਂ ਬੱਕਰੀਆਂ ਵੀ ਦਿਖਾਉਣੇ ਤੁਹਾਨੂੰ ਹਨਾ, ਕੱਲੀ ਕੱਲੀ ਬੱਕਰੀ ਦਿਖਾਵਾਂਗੇ। ਆਜੋ ਬਾਈ। ਤੇ ਬਾਈ ਦਾ ਬਾਈ ਸੈਟਅਪ ਬਹੁਤ ਸੋਹਣਾ ਹਨਾ। ਲਾਲੀ ਬਾਈ ਦਿਖਾ ਦੀ ਇੱਧਰ।
ਸਾਰਾ ਬਾਈ ਨੇ ਨਾ ਜਿਹੜੇ ਬਰਾਂਡੇ ਬਣਾਏ ਆ, ਫਾਰਮ ਬਣਾਇਆ, ਬਹੁਤ ਵਧੀਆ ਹਵਾਦਾਰ ਫਾਰਮ ਆ। ਜਾਨਵਰ ਬਾਈ ਖੁੱਲੇ ਵੀ ਛੱਡਦੇ ਹੁੰਦੇ ਹੋ ਫਿਰ?
ਹਾਂਜੀ ਬਾਈ ਜੀ, ਖੁੱਲੇ ਵੀ ਛੱਡ ਦਿੰਦੇ ਜੀ ਆਪਾਂ।
ਠੀਕ ਆ ਬਾਈ। ਲਓ ਬਈ ਆਜੋ, ਬੱਕਰੀਆਂ ਦਿਖਾਉਣੀਆਂ ਬਾਈ ਦੀਆਂ ਤੁਹਾਨੂੰ, ਆਜੋ ਬਾਈ। ਬਾਈ ਸਭ ਤੋਂ ਜਿਹੜੀ ਪਹਿਲਾਂ ਤੁਸੀਂ ਆਪਦੇ ਫਾਰਮ ਦੇ ਵਿੱਚ ਲੈ ਕੇ ਆਏ ਸੀ ਬੱਕਰੀ, ਪਹਿਲਾਂ ਤਾਂ ਆਪਾਂ ਉਹ ਦਿਖਾ ਦਈਏ ਜਿਹੜੀ ਸ਼ੁਰੂਆਤ ਕੀਤੀ ਸੀ ਜਦੋਂ ਤਿੰਨ ਸਾਲ ਪਹਿਲਾਂ, ਇਹ ਬੱਕਰੀ ਆਈ ਸੀ ਬਾਈ?
ਹਾਂਜੀ ਬਾਈ ਜੀ। ਹਾਂਜੀ, ਇੱਕ ਇਹ ਬੱਕਰੀ ਆਈ ਸੀਗੀ ਜੀ ਆਪਣੇ ਕੋਲੇ, ਤੇ ਇੱਕ ਬੱਕਰੀ ਆਈ ਸੀ।
ਹਾਂਜੀ
ਇਹਦਾ ਜੀ ਛੋਟੀ ਪਾਠੀ ਸੀਗੀ ਜੀ। ਇਹਦਾ ਆਪਾਂ ਬਸ ਜਿਵੇਂ ਉਹ ਨਹੀਂ ਹੁੰਦੇ ਜੀ ਝੜਕਾਈ ਹੁੰਦੇ ਆ ਜੀ।
ਹਾਂ ਹਾਂਜੀ ਹਾਂਜੀ।
ਹਾਂਜੀ, ਉਹਨਾਂ ਤੋਂ ਆਪਾਂ ਲੈ ਕੇ ਆਏ ਸੀਗੇ ਜੀ ਬਸ ਇਹ।
ਅੱਛਾ, ਇਹ ਦੋਨੇ ਸ਼ੇਰੀਆਂ ਲੈ ਕੇ ਆਏ ਤੁਸੀਂ ਪਹਿਲੀ ਵਾਰ।
ਹਾਂਜੀ ਹਾਂਜੀ ਬਾਈ।
ਤੇ ਕਿੰਨੇ ਸੂਏ ਦੇਂਗਾ ਤੁਹਾਡੇ ਕੋਲੇ ਹੁਣ ਤੱਕ ਇਹ?
ਇਹ ਸੂਏ ਜੀ ਆਪਣੇ ਕੋਲੇ ਇਹਨੇ ਤਿੰਨ ਸੂਏ ਦਿੱਤੇ ਆ ਜੀ ਆਪਾਂ ਨੂੰ।
ਅੱਛਾ,
ਹਾਂਜੀ, ਤੇ ਤਿੰਨ ਹੀ ਇਹਨੇ ਦਿੱਤੇ ਆ ਜੀ।
ਇਹ ਬਈ ਕਿੰਨੇ ਕਿੰਨੇ ਦੀਆਂ ਲਈਆਂ ਸੀ ਉਸ ਟਾਈਮ ਤੇ?
ਇਹ ਉਸ ਟਾਈਮ ਤੇ ਬਈ ਆਪਾਂ ਆਹ ਲੈਤੀ ਸੀਗੀ ਪੱਚੀ ਹਜ਼ਾਰ ਦੀ ਜੀ।
ਅੱਛਾ, ਠੀਕ ਹੈ,
ਹਾਂਜੀ, ਤੇ ਆਹ ਤਾਂ ਆਪਾਂ ਇਹ ਲਈ ਸੀਗੀ ਜੀ ਆਪਾਂ ਪੰਤਾਲੀ ਸੌ ਦੀ ਜੀ।
ਪੰਤਾਲੀ ਸੌ ਦੀ।
ਹਾਂਜੀ,
ਤੇ ਬੱਚੇ ਕਿੰਨੇ ਦੇਗੀ ਹੁਣ ਤੱਕ ਇਹ?
ਬੱਚੇ ਛੇ ਦੇ ਗਈ ਜੀ ਇਹ।
ਆਹ ਬੱਚੇ ਹੁਣ ਇਹਦੀ ਹੈ ਬਈ, ਇਹ ਆਪਣੇ ਬੱਕਰੇ ਦੀ ਹੈ?
ਹਾਂਜੀ ਹਾਂਜੀ, ਇਹ ਬੱਚੇ ਆਪਣੇ ਜੀ।
ਲਓ ਬਈ, ਬੱਚਿਆਂ ਦਾ ਰਿਜ਼ਲਟ ਵੀ ਬਹੁਤ ਸੋਹਣਾ ਆਇਆ ਬਈ, ਦਿਖਾ ਦਿਓ ਬੱਚੇ ਚੱਕ ਕੇ ਹਨਾ।
ਹਾਂਜੀ ਬਾਈ ਜੀ।
ਆਹ ਦੇਖੋ ਬਈ, ਬੱਚੇ ਬਹੁਤ ਸੋਹਣੇ ਆਏ ਆ। ਕਿੰਨੇ ਟਾਈਮ ਦੇ ਹੋ ਗਏ ਬਈ ਬੱਚੇ?
ਹਾਂਜੀ, ਇਹ ਬਾਈ ਜੀ ਵੀਹਾਂ ਵੀਹਾਂ ਦਿਨਾਂ ਦੀ ਹੈ ਜੀ ਇਹ।
ਠੀਕ ਹੈ ਬਈ, ਇਹ ਦੋ ਬੱਚੇ ਇੱਕ ਨਹੀਂ ਦਿੱਤੇ ਇਹਨੇ ਸ਼ੇਰੀ ਨੇ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਤੇ ਬਾਈ ਬਾਈ ਦੇ ਘਰੋਂ ਵੀ ਬੱਕਰੀ ਆਈ ਆਪਣੇ ਕੋਲੇ ਕੋਈ, ਉਹ ਵੀ ਦਿਖਾ ਕੇ ਆਪਾਂ ਹਨਾ।
ਹਾਂਜੀ, ਬਾਈ ਦੇ ਘਰੋਂ ਵੀ ਆਪਣੇ ਬੱਕਰੀ ਆਈ ਹੈ ਜੀ।
ਬਹੁਤ ਸੋਹਣਾ ਬਾਈ ਸੈਟਅਪ ਆ ਬਾਈ ਦਾ, ਦੇਖੋ ਹਵਾਦਾਰ ਲੱਕੜ ਦੀਆਂ ਫੱਟੀਆਂ ਦੀ ਛੱਤ ਬਣਾਈ ਆ, ਛੱਤ ਠੰਡੀ ਬਹੁਤ ਆ ਹਨਾ, ਭੋਰਾ ਵੀ ਸੇਕ ਜਾਂ ਪੜਸੇ ਨਹੀਂ ਇੱਥੇ। ਅੱਛਾ, ਇਹ ਬਾਈ ਦੇ ਘਰੋਂ ਆਈ ਸੀ ਬਾਈ ਪੰਮੇ ਦੇ।
ਹਾਂਜੀ ਹਾਂਜੀ ਹਾਂਜੀ।
ਲਓ ਬਾਈ।
ਇਹ ਸੂਏ ਤੇ ਲਈ ਸਾਂ ਇਹਦਾ ਦੇ ਆ, ਸੂਏ ਤੇ ਜਾ ਕੇ ਲਈ।
ਅੱਛਾ, ਇਹਦਾ ਕਿਵੇਂ ਹੋਇਆ ਸੌਦਾ ਬਾਈ?
ਇਹ ਬਸ ਬਾਈ ਜੀ ਕੋਲੇ ਉਦਾਂ ਹੀ, ਜਿਵੇਂ ਤੁਸੀਂ ਦੱਸਦੇ ਸੀਗੇ ਜੀ, ਇਹਨਾਂ ਕੋਲੇ ਜਾਂਦੇ ਰਹਿੰਦੇ ਸੀਗੇ ਜੀ, ਤੇ ਬਾਈ ਕੋਲੇ ਗਏ ਬਸ, ਤੇ ਬਾਈ ਵਰਗੇ ਉੱਥੇ ਸੀਗੇ ਜੀ, ਤੇ ਉੱਥੋਂ ਆਪਾਂ।
ਹਾਂਜੀ, ਐਂ ਦਿਖਾ। ਅੱਛਾ, ਸੂਏ ਤੇ ਸੌਦਾ ਹੋਇਆ ਸੀ।
ਹਾਂਜੀ, ਸੂਏ ਦੇ ਜੀ।
ਠੀਕ ਹੈ।
ਸੂਏ ਤੇ ਬਾਈ ਸਾਨੂੰ ਪੱਠਾ ਦਿੰਦਾ ਸੀ। ਬਾਈ ਕਹਿੰਦਾ ਵੀ ਵੱਡੀ ਬੱਕਰੀ ਨਾ ਲਓ, ਨਵੇਂ ਬੰਦੇ ਆ ਵੀ, ਐਂ ਕਰਕੇ ਬਾਈ ਨੇ ਸਾਨੂੰ ਕਹਿੰਦਾ ਵੀ ਨਾ ਲਓ, ਵੀ ਅਸੀਂ ਮੰਨਿਆ ਨਹੀਂ।
ਅੱਛਾ, ਹਾਂ, ਅੱਛਾ
ਇਹ ਕਹਿੰਦਾ ਮੈਂ ਬੱਕਰੀ ਲੈਣੀ ਆ। ਫਿਰ ਬਾਈ ਕਹਿੰਦਾ ਆਹ ਬੱਕਰੀ ਲੈ ਆਪ।
ਅੱਛਾ, ਤੁਸੀਂ ਆਪ ਪਸੰਦ ਕੀਤੀ ਸੀ ਬਈ ਇਹ?
ਹਾਂਜੀ ਬਾਈ।
ਤੇ ਕਿੰਨੇ ਬੱਚੇ ਦੇਗੀ ਹੁਣ ਤੱਕ, ਸੂਏ ਕਿੰਨੇ ਆਏ ਆਪਣੇ ਕੋਲ?
ਇਹਨੇ ਪਹਿਲੇ ਸੂਏ ਤਿੰਨ ਬੱਚੇ ਦਿੱਤੇ ਜੀ।
ਅੱਛਾ, ਹੈਗੀਆਂ ਇਹਦੀਆਂ ਪੱਠਾਂ?
ਇਹਦਾ ਇੱਕ ਆ ਆਹ ਵੇ ਜੀ ਪੱਠ
ਹਾਂਜੀ ਬਾਈ ਜੀ, ਇਹ ਆ-
ਅੱਛਾ, ਇਹ ਕਿਹੜੇ ਬੱਕਰੇ ਦੀ ਹੈ, ਬਾਈ ਵਾਲੇ ਦੀ ਜੀ?
ਇਹ ਬਾਈ ਵਾਲੇ ਪੰਜਾਬ ਬੱਕਰੇ ਦੀ ਹੈ ਜੀ।
ਇਹ ਆਪਣੇ ਪੰਜਾਬ ਤੋਂ ਲੈ ਆਏ।
ਪੰਜਾਬ
ਲਓ ਬਈ ਦੋਸਤੋ, ਜਿਹੜਾ ਬਾਈ ਦੇ ਘਰੇ ਆ ਬਰੀਡਰ ਹੁਣ ਹਨਾ ਵੱਡਾ, ਪੰਜਾਬ ਬੱਕਰੇ ਦੀ ਧੀ ਆ ਇਹ, ਤੇ ਇਹ ਆਪਣੇ ਘਰੇ ਆ ਕੇ ਸੂਈ ਫਿਰ ਵੱਡੀ
ਪੰਜਾਬ।
ਹਾਂਜੀ ਹਾਂ।
ਬੱਕਰੀ, ਉਹਦੇ ਬੱਚੇ ਆਏ ਅੱਗੇ।
ਹਾਂਜੀ ਬਾਈ,
ਤਿੰਨ ਬੱਚੇ ਦਿੱਤੇ ਸੀ।
ਤਿੰਨ ਬੱਚੇ
ਤਿੰਨ ਬੱਚੇ ਦਿੱਤੇ ਸੀਗੇ ਜੀ।
ਇਹ ਵੀ ਸੂਈ ਆ ਬਈ ਹੁਣ?
ਹਾਂਜੀ, ਇਹ ਵੀ ਸੂਈ ਹੈ ਜੀ।
ਹਾਂ, ਇਹ ਸੂਈ ਆ,
ਪਹਿਲਾਂ ਨਹੀਂ
ਇਹ ਪਹਿਲਣ ਸੂਈ ਆ।
ਇਹ ਪਹਿਲੇ ਸੂਏ।
ਪਹਿਲਣ ਜੀ।
ਠੀਕ ਆ ਬਈ, ਇਹ ਹੁਣ ਬਈ ਪਹਿਲਣ ਸੂਈ ਆ ਪੱਠ ਹਨਾ, ਪੰਜਾਬ ਬੱਕਰੇ ਦੀ ਆ। ਤੇ ਇਹਦੇ ਬੱਚੇ ਕਿਹੜੇ ਆ ਬਈ, ਇਹ ਵੀ ਦਿਖਾ ਦਿਓ।
ਹਾਂਜੀ ਹਾਂਜੀ ਬਈ, ਆਹ ਜੀ।
ਆਹ ਧੀ ਆ ਬਈ ਇਹਦੀ।
ਅੱਛਾ, ਇਹ ਪੱਠ ਆਈ ਆ।
ਹਾਂਜੀ ਬਈ।
ਲਓ ਬਈ ਦੇਖੋ ਹਨਾ, ਜਮਾਂ ਆਪਦੇ ਪਿਓ ਤੇ ਰਿਜ਼ਲਟ ਲਗਾਈ ਆ ਇਹ ਬੱਕਰੀ।
ਜਮਾਂ ਜੀ।
ਹਾਂ, ਇਹ ਪਿਓ ਤੋਂ ਬੁਲਾਏਗੀ ਪਿੱਛੇ ਤੇ।
ਠੀਕ ਹੈ ਬਈ।
ਇਹ ਆਪਣੇ ਬੱਕਰੇ ਦੀ ਹੈ ਜੀ,
ਲਓ, ਆਪਣੇ ਸ਼ੇਰੂ ਦੀ ਆ।
ਇਹ ਹੈ ਆਪਣੇ ਸ਼ੇਰੂ ਦੀ ਆ, ਹੈ
ਆਪਣੇ ਸ਼ੇਰੇ ਦੀ ਹੈ।
ਸ਼ੇਰੂ ਦੀ ਜੀ।
ਹੈ ਸ਼ੇਰੂ ਦੀ ਆ, ਲੈ ਪਿੱਛੇ ਦੇ ਗਏ ਇਹਦੇ ਪਿਓ ਤੇ।
ਠੀਕ ਹੈ ਬਈ, ਇਹ ਬੱਚਾ ਤਾਂ ਨਹੀਂ ਬਈ ਸੇਲ ਕਰਦੇ,
ਨਾਨੇ ਦੇ ਗਈ ਜੀ। ਹਾਂਜੀ।
ਨਹੀਂ ਬਈ, ਇਹ ਬਤਾ
ਨਹੀਂ ਜੀ, ਇਹ ਪਾਠਾ ਜੀ, ਇਹ ਆਪਣੀ ਰੱਖੀ ਹੋਈ ਹੈ
ਇਹ ਰੱਖਿਆ ਹੈ।
ਇਹਦਾ ਹੀ ਰੱਖਣੇ
ਜੀ ਇਹ।
ਠੀਕ ਹੈ ਬਈ, ਹੋਰ ਵੀ ਦਿਖਾ ਦਿਓ ਬਈ ਬੱਕਰੀਆਂ ਇੱਕ ਦੋ ਹਨਾ।
ਹਾਂਜੀ ਬਈ।
ਤੇ ਜਿਹੜੇ ਆਪਣੇ ਕੋਲੇ ਬੱਚੇ ਫਿਰਦੇ ਆ ਵੱਡੇ ਜਿਵੇਂ ਬੱਕਰੇ ਆ ਬਈ, ਉਹ ਫੜੀ ਕਾਲੀ ਪੱਠ।
ਲਓ ਜੀ, ਆਹ ਵੀ ਦੇਖੋ ਬਈ ਹਨਾ, ਬਹੁਤ ਸੋਹਣਾ ਕਲਰ ਆ, ਨਾਗਰੇ ਕਲਰ ਚ ਆ ਗਈ ਬਈ ਇਹ।
ਹਾਂਜੀ ਬਾਈ ਜੀ।
ਇਹ ਨਾਗਰੀ ਚ ਆ ਗਈ ਬਾਈ।
ਲਓ ਬਈ, ਆਹ ਕਾਲੀ ਆ ਗਈ, ਇੱਕ ਨਾਗਰੀ ਆ ਗਈ। ਨਾਗਰੀ ਦੀ ਕੀ ਡਿਟੇਲ ਆ ਬਈ?
ਇਹ ਬਾਈ ਛੇ ਦੰਦ ਆ ਜੀ ਇਹ।
ਠੀਕ ਆ ਬਈ।
ਹਾਂਜੀ ਬਾਈ।
ਦੂਜੇ ਸੂਏ ਸੂਈ ਆ ਬਾਈ ਇਹ।
ਤੇ ਇਹ ਕਿੱਥੋਂ ਲੈ ਕੇ ਆਏ ਸੀਗੇ?
ਇਹ ਬਾਈ ਜੀ ਤੋਂ ਹੀ ਆਈ ਵੀ ਹੈ ਜੀ।
ਅੱਛਾ, ਬਾਈ ਪੰਮੇ ਤੋਂ ਹੀ ਆਈ ਇਹ ਵੀ।
ਹਾਂਜੀ ਬਾਈ।
ਇਹ ਕਿਵੇਂ ਆ ਬਈ, ਖਾਲੀ ਗੱਭਣ?
ਇਹ ਸੂਈ ਵੀ ਹੈ ਜੀ ਇਹ।
ਇਹ ਸੂਈ ਹੈ ਬਾਈ।
ਅੱਛਾ, ਸੂਈ ਆ।
ਹਾਂਜੀ ਹਾਂਜੀ।
ਇਹ ਇਹਦੇ ਦਿਮਾਗ ਦੋ ਪੱਠਾਂ ਬਾਈ,
ਬੱਚੇ ਹੈਗੇ ਇਹਦੇ? ਅੱਛਾ, ਉਹ ਵੀ
ਹਾਂਜੀ।
ਉਹ ਵੀ ਰੱਖੇ ਆ ਬਾਈ, ਉਹ ਵੀ ਆਪਣੇ ਬੱਕਰੇ ਆ।
ਰੱਖੀਆਂ ਹੋਈਆਂ। ਠੀਕ ਆ ਬਾਈ। ਲਓ ਬਈ, ਤੇ ਆਹ ਬਾਈ ਕਾਲੀ ਬਾਰੇ ਦੱਸਿਓ ਥੋੜਾ ਜਿਹਾ।
ਇਹ ਬਾਈ ਜੀ ਚਾਰ ਦੰਦ ਆ ਜੀ ਇਹ ਆਪਣੀ ਬੱਕਰੀ, ਇਹ ਚਾਰ ਦੰਦ ਪਾਠੀ ਹੈ ਜੀ।
ਠੀਕ ਆ ਬਾਈ। ਇਹਨੇ ਬੱਚੇ ਕਿੰਨੇ ਦਿੱਤੇ ਆ ਜੀ?
ਹਾਂਜੀ ਬਾਈ। ਇਹਨੇ ਦੋ ਦਿੱਤੇ ਜੀ ਬੱਕਰੇ ਜੀ।
ਅੱਛਾ, ਜਿਹੜੇ ਵੱਡੇ ਫਿਰਦੇ ਆ।
ਇਹ ਉਹ ਇਹਦੇ ਬੱਕਰੇ ਆ ਦੋਨੇ ਬਾਈ,
ਹਾਂਜੀ, ਵੱਡੇ ਬੱਕਰੇ ਫਿਰਦੇ ਜੀ।
ਦਿਖਾਈ ਬਾਈ, ਲਿਆਈ ਉਹ ਫੜ ਕੇ।
ਦੋਨੇ ਬੱਕਰੇ ਲਿਆ ਬਾਈ ਮੁੰਡਾ।
ਲਓ ਬਾਈ, ਬਹੁਤ ਸੋਹਣਾ ਬਾਈ ਦਾ ਸੈਟਅਪ ਆ ਹਨਾ।
ਲਿਆ ਸ਼ੰਮੀ ਚੱਕ ਕੇ ਲਿਆ ਸ਼ੰਮੀ ਉਹ ਅੰਦਰੋਂ।
ਬਾਈ ਕਿੰਨੀਆਂ ਵੱਡੀਆਂ ਬੱਕਰੀਆਂ ਆਪਣੇ ਕੋਲੇ ਹੁਣ?
ਹੁਣ ਆਪਣੇ ਕੋਲੇ ਦਸ ਬਾਰਾਂ ਨਗ ਹੈਗੇ ਜੀ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਬਾਈ ਦੀਆਂ ਬਾਈ ਸਾਰੀਆਂ ਬੱਕਰੀਆਂ ਹੀ ਸੋਹਣੀਆਂ ਹਨਾ। ਬਾਈ ਖੁਰਾਕ ਕੀ ਪਾਉਣੇ ਇਹਨਾਂ ਨੂੰ ਖਾਣ ਪੀਣ ਵਾਸਤੇ ਹੁਣ?
ਖੁਰਾਕ ਆਪਾਂ ਬਈ ਮੱਕੀ ਪਾਈ ਜਾਂਦੇ ਆ ਜੀ, ਫੀਡ ਪਾਈ ਜਾਂਦੇ ਇੱਕ ਜੀ।
ਠੀਕ ਹੈ ਬਾਈ।
ਹਾਂਜੀ, ਸਪੈਸ਼ਲ ਬਣਾ ਕੇ ਜੀ ਫੀਡ, ਤੇ ਛੋਲਿਆਂ ਦਾ ਛਿਲਕਾ ਆ ਜਾਂਦਾ ਜੀ, ਦਾਲ ਆ ਜਾਂਦੀ ਹੈ, ਦਾਲ ਨੀਰਾ।
ਅੱਛਾ। ਹੂੰ। ਅੱਛਾ ਬਾਈ, ਔਖਾ ਤਾਂ ਨਹੀਂ ਲੱਗਦਾ ਇਹ ਕੰਮ?
ਨਹੀਂ ਬਾਈ, ਕੋਈ ਔਖ
beetal ਬੱਕਰੀਆਂ, ਲੋਕ ਕਹਿ ਦਿੰਦੇ ਆ beetal ਬੱਕਰੀ ਰਾਜਦੀ ਨੀ ਗੀ, ਰੱਖਣੀ ਬਹੁਤ ਔਖੀ ਆ।
ਦੂਜਾ ਲਿਆ। ਹਾਂ, ਨਹੀਂ ਬਾਈ, ਕੋਈ ਔਖੀ ਨਹੀਂ ਲੱਗਦੀ
ਅੱਛਾ, ਕਿੰਨਾ ਖਰਚਾ ਖਾ ਜਾਂਦੀਆਂ ਡੇਲੀ ਮੋਟਾ ਮੋਟਾ ਲਾਈਏ ਤਾਂ?
ਬਾਈ, ਆਪਾਂ ਇਹ ਖਰਚਾ ਦੇਖਿਆ ਨਹੀਂ ਜੀ, ਬਸ ਹੀ ਚੱਲੀ ਜਾਂਦਾ ਸਰਕਲ
ਜੋੜਿਆ ਨਹੀਂ ਕਦੇ?
ਖਰਚਾ ਤਾਂ ਜੋੜ ਕੇ ਆਉਂਦਾ ਹੀ ਨਹੀਂ, ਆਪਾਂ
ਬਾ।
ਅੱਛਾ।
ਜੋੜੀ ਜਾਈਏ। ਹੁਣ ਦੋਨੇ ਇਹ ਵੀ ਕੰਮ ਤੇ ਜਾਂਦਾ, ਇਹ ਵੀ ਕੰਮ ਤੇ ਜਾਂਦਾ, ਕੇਰਾਂ ਅਸੀਂ ਆਪਦਾ ਕੰਮ ਨਿਬੇੜ ਦਿੰਦੇ ਆ ਇਹ ਸਾਰਾ ਵੀ ਅਸੀਂ।
ਹਾਂ। ਅੱਛਾ, ਠੀਕ ਹੈ। ਤੁਹਾਡੇ ਕੋਲੇ ਕਿੰਨੀਆਂ ਬੱਕਰੀਆਂ?
ਮੇਰੇ ਕੋਲ ਵੀ ਦਸ ਨਾਗ ਆ।
ਬਾਈ ਨੂੰ ਜਦੋਂ ਕੰਮ ਸ਼ੁਰੂ ਕਰਾਇਆ ਸੀ, ਲੱਗਦਾ ਸੀ ਬਾਈ ਇੱਥੋਂ ਤੱਕ ਆ ਜਾਊਗਾ? ਆ ਜੀ ਬਾਈ।
ਬਾਈ ਨੂੰ ਮੈਂ ਲਿਆਂਦਾ, ਇਹਨੂੰ ਬਾਈ ਨਾਲ ਜੋੜਿਆ, ਇਹਨੂੰ ਲਿਆਂਦਾ ਖਿੱਚ ਧੂ ਕੇ ਇੱਥੇ।
ਅੱਛਾ। ਹਾਂ।
ਇਹ ਤਾਂ ਕਈ ਸਾਡਾ ਸਾਡਾ ਦੋਨਾਂ ਦਾ ਮਨ ਵੀ ਅੱਕਿਆ ਇਹ ਚੀਜ਼ ਤੇ।
ਹਾਂਜੀ। ਅੱਛਾ।
ਇਹ ਮੈਨੂੰ ਕਹਿ ਦਿੰਦੇ ਮੇਰੀਆਂ ਵੇਚਦੇ, ਮੈਂ ਬਾਈ ਨੂੰ ਕਹਿ ਦਿੰਦਾ ਬਾਈ ਸਾਡੀਆਂ ਵੇਚਦੇ, ਪਰ ਬਾਈ ਨੇ ਸਾਨੂੰ ਵੇਚ ਨਹੀਂ ਦਿੱਤੀਆਂ।
ਹੂੰ। ਅੱਛਾ।
ਬਾਈ ਕਹਿੰਦਾ ਮੈਂ ਆਪ ਬੂਟੇ ਲਾ ਕੇ ਮੈਂ ਬੂਟੇ ਪੱਟਣੇ ਨਹੀਂ, ਪੱਟਣੇ ਨਹੀਂ, ਕਹਿੰਦਾ ਮੈਂ ਤਾਂ ਬੂਟੇ ਪੈਦਾ ਕਰਦਾ।
ਹਾਂ, ਪੜਦਾ ਨਹੀਂ। ਅੱਛਾ।
ਕਹਿੰਦਾ ਜੇ ਮੈਂ ਸੋਨੂੰ ਤੁਹਾਡੀਆਂ ਹੀ ਵੇਚਤੀਆਂ, ਲੋਕਾਂ ਨੇ ਕਹਿਣਾ ਵੀ ਪਹਿਲਾਂ ਦਵਾਤੀਆਂ ਤੇ ਹੁਣ ਵੇਚਤੀਆਂ, ਕਹਿੰਦਾ ਮੈਨੂੰ ਲੋਕੀ ਮਾੜਾ ਕਹਿਣਗੇ।
ਠੀਕ ਹੈ ਬਾਈ। ਹੂੰ। ਹਾਂ। ਅੱਛਾ।
ਪਰ
ਆਹ ਬੱਚੇ ਆ ਬਈ, ਉਹ ਕਾਲੀ ਬੱਕਰੀ ਦੇ ਆ?
ਹਾਂਜੀ ਹਾਂਜੀ ਬਾਈ ਜੀ ਇਹ।
ਕਾਲੀ ਬੱਕਰੀ ਦੋਵੇਂ ਜੀ। ਬਾਈ ਇਹਦੀ ਲਿਆਇਓ ਪੱਠ ਉਰੇ। ਜਿਹੜੇ ਬਈ ਕਹਿ ਦਿੰਦੇ ਨਾ ਵੀ ਨਾਰਮਲ ਹਾਈਟ ਦੀ ਬੱਕਰੀ ਨਹੀਂ ਰੱਖਣੀ ਚਾਹੀਦੀ, ਆਹ ਤੁਸੀਂ ਹੁਣ ਪੱਠ ਦੇਖ ਲਓ, ਪਹਿਲਾਂ ਨਹੀਂ ਸੂਈ ਹੈ ਬਈ ਇਹ?
ਹਾਂਜੀ ਬਾਈ ਜੀ, ਪਹਿਲਾਂ ਨੇ।
ਪਹਿਲੇ ਸੂਏ ਦੇ ਬੱਚੇ ਆ ਬਈ ਆ ਦੋਨੇ ਬੱਕਰੇ ਇੱਕੋ ਜਿਹੇ ਆ।
ਹੁਣ ਬੱਚੇ ਕਿੰਨੇ ਕਿੰਨੀ ਉਮਰ ਦੇ ਹੋ ਗਏ?
ਤੇ ਸਾਢੇ ਚਾਰ ਚਾਰ ਮਹੀਨੇ
ਇਹ ਸਾਢੇ ਚਾਰ ਚਾਰ ਮਹੀਨਿਆਂ ਦੇ ਜੀ।
ਸਾਢੇ ਚਾਰ ਚਾਰ ਮਹੀਨਿਆਂ ਦੇ ਬੱਚੇ ਆ ਬਈ, ਪੱਠ ਦੇ ਬਰਾਬਰ ਹੋਈ ਜਾਂਦੇ ਆ ਹਨਾ। ਤੇ ਇਹ ਬੱਕਰੀ ਕਿੰਨੇ ਦੰਦ ਆ ਬਈ?
ਇਹ ਜੀ ਚਾਰ ਦੰਦ ਹੈ ਜੀ।
ਚਾਰ ਦੰਦ ਨੇ, ਪਹਿਲਾ ਸੂਆ ਦਿੱਤਾ ਸੀਗਾ।
ਹਾਂਜੀ ਬਾਈ, ਪਹਿਲਾ ਸੂਆ ਜੀ।
ਰਿਜ਼ਲਟ ਦੇਖੋ ਬਰੀਡਰ ਨੇ ਕੱਢਿਆ, ਬਹੁਤ ਹੀ ਹੈਵੀ ਬੱਚੇ ਆ ਬਈ, ਵਧੀਆ ਗਰੋਥ ਆ, ਰੰਗ ਰੁੰਗ ਬਹੁਤ ਸੋਹਣਾ ਹਨਾ, ਡਬਲ ਹੱਡੀ ਦੇ ਵਿੱਚ ਆ। ਤੇ ਆ ਨਾਰਮਲ ਹਾਈਟ ਵਾਲੀ ਬੱਕਰੀ ਨੇ ਕਿੱਡੇ ਸੋਹਣੇ ਬੱਚੇ ਕੱਢੇ ਆ ਬਾਈ। ਬਰੀਡਰ ਦਾ ਰਿਜ਼ਲਟ ਬਹੁਤ ਸੋਹਣਾ ਆਇਆ ਤੁਹਾਡੇ ਕੋਲੇ ਹਨਾ ਬਾਈ।
ਹਾਂਜੀ ਬਾਈ।
ਜੇ ਆਪਾਂ ਹੁਣ ਗੱਲਾਂ ਕਰੀ ਜਾਂਦੇ ਸੀਗੇ ਵੀ ਇਹਦੀ ਕਮਾਈ ਦੀਆਂ, ਖਰਚਾ ਵੀ ਹੁੰਦਾ ਹਨਾ ਬੱਕਰੀਆਂ ਦੇ, ਚੱਲ ਆਪਾਂ ਨਹੀਂ ਜੋੜਦੇ ਕਮਾਈ, ਫਿਰ ਤੁਸੀਂ ਬੱਚੇ ਸੇਲ ਕਰਦੇ ਹੋ ਕਿ ਬੱਕਰੀਆਂ ਵੀ ਵੇਚ ਦਿੰਦੇ ਹੋ?
ਹਾਂਜੀ ਬਾਈ। ਨਹੀਂ ਬਾਈ, ਆਪਾਂ ਬੱਚੇ ਸੇਲ ਕਰ ਦਿੰਦੇ ਆ ਜੀ।
ਅੱਛਾ, ਬੱਕਰੇ ਬੱਕਰੇ ਸੇਲ ਕਰ ਦਿੰਦੇ ਹੋ।
ਹਾਂਜੀ ਬਾਈ। ਹਾਂਜੀ, ਬੱਕਰੇ ਬੱਕਰੇ ਪੱਠਾਂ ਰੱਖ ਲੈਂਦੇ ਆ ਜੀ ਆਪਾਂ।
ਠੀਕ ਹੈ। ਹੁਣ ਆਪਣੇ ਕੋਲ ਇਸ ਟਾਈਮ ਤੇ ਬਈ ਕਿੰਨੇ ਬੱਚੇ ਸੇਲ ਆ ਬੱਕਰੇ?
ਆਪਣੇ ਕੋਲੇ ਆ ਇੱਕ ਛੋਟੇ ਬੱਚੇ ਆ ਜੀ ਤੇ ਦੋ ਵੱਡੇ ਬੱਕਰੇ ਆ ਜੀ ਆਹ।
ਆਹ ਦੋਨੇ, ਇਹਨਾਂ ਚੋਂ ਦੋਨੇ ਸੇਲ ਕਰ ਦਿਓਗੇ?
ਹਾਂਜੀ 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 ਬਾਈ।
ਦੋਨੇ ਸੇਲ ਕਰਨਾ।
ਠੀਕ ਆ ਬਾਈ, ਸੰਪਰਕ ਕਰ ਲਿਓ ਬਾਈ ਨਾਲ, ਨੰਬਰ ਦਿੱਤਾ ਆਪਾਂ ਵੀਡੀਓ 'ਚ, ਤੇ ਬੱਚੇ ਬਹੁਤ ਸੋਹਣੇ ਤਿਆਰ ਹੋਣ ਵਾਲੇ ਆ ਹਨਾ, ਰੰਗ ਵੀ ਬਹੁਤ ਸੋਹਣਾ ਕੱਢਿਆ। ਤੇ ਬਾਈ ਆਪਾਂ ਗੱਲ ਕਰ ਰਹੇ ਸੀਗੇ ਜਿਵੇਂ ਨੌਜਵਾਨ ਆ ਨਵੇਂ ਤੁਹਾਡੇ ਵਰਗੇ ਆ ਜਾਂਦੇ ਇਸ ਕਿੱਤੇ ਦੇ ਵਿੱਚ ਹਨਾ, ਜੇ ਆਪਾਂ ਨੂੰ ਸਹੀ ਬੰਦਾ ਨਾ ਮਿਲੇ ਤਾਂ ਬੰਦਾ ਕਾਮਯਾਬ ਬਹੁਤ ਘੱਟ ਹੁੰਦਾ, ਛੱਡੀ ਬਹੁਤ ਜਾਂਦੇ ਆ ਕੰਮ।
ਹਾਂਜੀ ਬਾਈ, ਬਹੁਤ ਘੱਟ ਹੁੰਦਾ ਜੀ। ਹਾਂਜੀ ਬਾਈ।
ਬਾਈ ਬਹੁਤ ਲੋਕਾਂ ਨਾਲ ਠੱਗੀਆਂ ਹੋਈਆਂ, ਪਰ ਇੱਕ ਪੰਮਾ ਬਾਈ ਆ ਵੀ ਜਿਹਨੇ ਇੱਥੋਂ ਤੱਕ ਬੰਦੇ ਲਿਆਂਦੇ।
ਹੂੰ। ਅੱਛਾ।
ਕੱਲਾ ਇਹ ਨਹੀਂ ਲਿਆਂਦਾ, ਵਿੱਚ ਬੰਦੇ ਬਹੁਤ ਬੈਠੇ ਆ ਜਿਹੜੇ ਹਜੇ ਮੂਹਰੇ ਆਉਣੇ ਆ, ਵੀ ਹਜੇ ਤਾਂ ਇਹ ਤਾਂ ਚਲੋ ਅਸੀਂ ਤਾਂ
ਹਾਂਜੀ। ਠੀਕ ਹੈ। ਨਾਲੇ ਬਾਈ ਕਿ- ਤੁ- ਤੁਸੀਂ ਤਾਂ ਜਾਂ ਨਾ ਰਹਿੰਦੇ ਹੋ ਬਾਈ ਦੇ ਉੱਥੇ ਹਨਾ ਪਿੰਡ, ਕਈ ਬੰਦੇ ਕਹਿੰਦੇ ਪੰਮਾ ਬਾਈ ਛੇਤੀ ਬੱਚਾ ਨਹੀਂ ਦਿੰਦਾ।
ਹਾਂ ਇਹ ਪੱਕੇ ਰਹਿੰਦੇ। ਕੋਈ ਐਵੇਂ ਵੀ ਲੋਕਾਂ ਦਾ ਕਹਿਣਾ ਵੀ ਇਹਨੂੰ ਸਾਹਮਣੇ ਦਵਾਇਆ ਬੱਚਾ, ਠੀਕ ਆ।
ਹਾਂ।
ਮੈਂ ਬਾਈ ਨੂੰ ਕਹਿਣਾ ਨਾ ਵੀ ਬਈ ਮੈਨੂੰ ਰੱਖ ਲੈਣ ਦੋ ਬੱਚਾ, ਬਾਈ ਕਹਿੰਦਾ ਆਪਣੇ ਕੋਲ ਤਾਂ ਆਪ ਚਾਰ ਪੰਜ ਫਿਰਦੇ ਆ, ਤੈਨੂੰ ਕੀ ਲੋੜ ਆ ਸਾਂਭਣ ਦੀ, ਸਾਨੂੰ ਤਾਂ ਸੁੱਖ ਨਾਲ ਲੋੜ ਹੀ ਨਹੀਂ ਪਈ ਅੱਜ ਤੱਕ ਬੱਚਾ ਰੱਖਣ ਦੀ।
ਅੱਛਾ। ਹਾਂ। ਅੱਛਾ। ਠੀਕ ਹੈ ਬਾਈ।
ਜਦੋਂ ਮੈਂ ਬੱਕਰੀ ਕ੍ਰੋਸ ਕਰਾਉਣਾ ਬਾਈ ਦੇ ਘਰੋਂ ਜਾ ਕੇ ਕ੍ਰੋਸ ਕਰਾਉਣਾ, ਬੱਕਰਾ ਘਰੇ ਲੈ ਆਈਦਾ, ਆਪਾਂ ਤੋਂ ਕਦੇ ਬਾਈ ਨੇ ਨੱਕ ਨਹੀਂ ਵੱਟਿਆ।
ਅੱਛਾ। ਨੇੜੇ ਆ ਜਾਓ ਬਾਈ ਥੋੜਾ।
ਜੋ ਮੇਰੇ ਕੋਲੇ ਹੈਗਾ ਦਸ ਆ ਬਾਈ ਵੱਡੀਆਂ ਬੱਕਰੀਆਂ।
ਤੁਹਾਡੇ ਕੋਲੇ ਕਿੰਨੇ ਜਾਨਵਰ ਆ ਹੁਣ? ਅੱਛਾ, ਠੀਕ ਹੈ। ਬੱਚਾ ਬੁੱਚਾ ਫਿਰ ਬਈ ਕਿੰਨੇ ਕੁ ਦਾ ਵੇਚ ਦਿੰਦੇ ਹੋ ਤੁਸੀਂ? ਆ ਜਿਵੇਂ ਆਹ ਬੱਚੇ ਫਿਰਦੇ ਆ।
ਇਹ ਤਾਂ ਇਹ ਤਾਂ ਬਾਈ ਦੇ ਹੱਥ ਸਾਰਾ ਕੁਛ, ਅਸੀਂ ਬਾਈ ਤੋਂ ਬਿਨਾਂ ਦਾ ਮਿੰਗਣ ਨਹੀਂ ਚੁਕਾਉਂਦੇ ਬਾੜੇ ਚੋਂ।
ਅੱਛਾ, ਬਾਈ ਨੇ ਵੇਚਣਾ।
ਹੋਰ ਛੱਡੋ ਜਿਹੜੀ ਗੱਲ ਜਾਇਜ਼ ਆ।
ਠੀਕ ਹੈ। ਅੱਛਾ।
ਹੁਣ ਉੱਥੇ ਹੱਥ ਵੀ ਬਾਈ ਨੇ ਵੇਚਣੇ ਆਪਣੇ, ਇੱਥੇ ਵੀ ਪਹਿਲਾਂ ਬਾਈ ਨੇ ਵੇਚ ਤੇ ਇਹਦੇ ਬੱਚੇ ਤਿੰਨ ਵਧੀਆ ਰੇਟ 'ਚ ਵੇਚਦਾ ਬਾਈ।
ਹਾਂ। ਅੱਛਾ।
ਵੀ ਇੱਕ ਬਾਈ ਦਾ ਤੁਹਾਨੂੰ ਪਤਾ ਵੀ ਬਾਈ ਹਰੇਕ ਨਾਲ ਖੜਦਾ, ਵੀ ਐ ਨਹੀਂ ਦੇਖਦਾ ਵੀ ਸਾਡੇ ਕੋਲ ਬੱਚਾ ਚੰਗਾ ਵੀ ਅਗਲੇ ਦਾ ਹਨਾ ਗੱਲ ਵੱਢਣ ਵਾਲੀ ਗੱਲ ਨਹੀਂ ਕਰਦਾ ਬਾਈ।
ਹੂੰ। ਠੀਕ ਹੈ।
ਹਰ ਇੱਕ ਨੂੰ ਕਹਿੰਦਾ ਵੀ ਆਪਦਾ ਵੀ ਦੇਖ ਲਓ ਪਹਿਲਾਂ ਆਪਦਾ ਹਨਾ ਕਿੱਤਾ ਦੇਖ ਕੇ ਚੱਲੋ, ਵੀ ਕੱਲਾ ਬੱਚੇ ਨਾ ਦੇਖੋ ਵੀ ਅਸੀਂ ਬੱਚਾ ਹੀ ਲੈਣਾ ਛੇਤੀ।
ਹੂੰ। ਠੀਕ।
ਬਾਈ ਤਾਂ ਹੁਣ ਬਹੁਤ ਕਹਿੰਦਾ ਅਗਲੇ ਨੂੰ ਵੀ ਆਦਾ
ਜੇ ਕੋਈ ਮਾੜੀ ਮੋਟੀ ਸਮੱਸਿਆ ਆ ਜੇ ਬਈ ਬੱਕਰੀਆਂ ਦੀ ਕੋਈ ਬਿਮਾਰੀ ਸ਼ਮਾਰੀ ਆਉਂਦੀ ਆ,
ਹੂੰ
ਬਾਈ ਜੀ ਹੈਗੇ ਜੀ।
ਉਹਦਾ ਫਿਰ ਕਰ ਲੈਣੋ ਹੱਲ?
ਬਾਈ ਨੂੰ ਅਸੀਂ ਤਾਂ ਬਾਈ ਕੋਈ ਵੀ ਟੀਕਾ ਅਸੀਂ ਤਾਂ ਬੁਖਾਰ ਦਾ ਵੀ ਲਾਉਣੇ ਆ ਨਾ, ਇਹ ਤਾਂ ਬਾਈ ਨੂੰ ਫੋਨ ਲਾ ਕੇ ਬੁਲਾਓ ਵੀ ਦੱਸਦੇ ਆ ਵੀ ਆਹ ਚੀਜ਼ ਆ ਬਾਈ।
ਅੱਛਾ। ਹੂੰ। ਠੀਕ।
ਹੁਣ ਜਦੋਂ ਮੇਰੇ ਕੋਲ ਆਪਣੇ ਕੋਈ ਬੱਕਰੀ ਸੂੰਦੀ ਆ, ਤੇ ਇਹਦਾ ਹੁਣ ਵਿਚਾਰਾ ਦੂਰ ਬੈਠਾ ਵੀ ਵੀਹ ਕਿਲੋਮੀਟਰ ਇੱਥੋਂ ਆਪਣਾ ਪਿੰਡ ਸੈਦੋਕੇ, ਜਦੋਂ ਕੋਈ ਆਪਣੀ ਬੱਕਰੀ ਸੂੰਦੀ ਆ, ਮੈਂ ਤਾਂ ਅੱਧੀ ਅੱਧੀ ਰਾਤ ਤੱਕ ਬਾਈ ਨੂੰ ਉਠਾਉਣਾ ਰਹਿਣਾ, ਬਾਈ ਮੇਰੀ ਬੱਕਰੀ ਸੂਈ ਜਾਂਦੀ ਆ ਤੂੰ ਸਵਾ ਕੇ ਜਾ।
ਹੂੰ। ਹਾਂ।
ਉਹ ਮੈਨੂੰ ਕਹਿੰਦਾ ਵੀ ਤੂੰ ਹੌਸਲਾ ਰੱਖ ਸੂਊਗੀ, ਤੇ ਤੂੰ ਕਾਹ ਤੋਂ ਉਹ ਗੱਲ ਕਰਦਾ।
ਅੱਛਾ। ਹਾਂ।
ਐਂ ਕਰਕੇ ਬਈ ਵਧੀਆ ਸਪੋਰਟ ਆ ਸਾਨੂੰ ਤਾਂ ਦੋਨਾਂ ਨੂੰ।
ਠੀਕ।
ਇਹ ਵੀ ਮੇਰਾ ਭਾਈ ਹੈ, ਚੱਲ ਅਸੀਂ ਨਾ ਇੱਕੋ ਜਿਹੇ ਆ।
ਹਾਂ।
ਸਾਨੂੰ ਮੈਨੂੰ ਤਿੰਨ ਸਾਲ ਹੋ ਗਏ। ਪਹਿਲਾਂ ਮੈਂ ਸਾਡੇ ਬਾਲ ਨਾਲ ਰਿਹਾ ਬਾਈ ਦੇ ਡੈਡੀ ਨਾਲ, ਭੇਡਾਂ ਚਾਰਦਾ ਰਿਹਾ ਛੋਟਾ ਹੁੰਦਾ।
ਹੂੰ। ਹਾਂਜੀ। ਬਿੱਲੂ ਬਾਬੇ ਨਾਲ।
ਹਾਂ ਬਿੱਲੂ ਬਾਬੇ ਨਾਲ ਮੈਂ ਬੇਸ਼ੱਕ ਲਾ ਪੁੱਛ ਲਏ ਬਾਈ ਪੰਮੇ ਨੂੰ, ਮੈਨੂੰ ਤਾਂ ਹੋ ਗਏ ਬਾਈ ਕਹਿਣਾ ਚੌਦਾਂ ਪੰਦਰਾਂ ਸਾਲ ਹੋ ਗਏ ਜੁੜੇ ਨੂੰ।
ਅੱਛਾ। ਠੀਕ।
ਇਹਦਾ ਮੈਨੂੰ ਸ਼ੌਂਕ ਤਾਂ ਮੈਨੂੰ ਆਪ ਨੂੰ ਹੁਣ ਪਿਆ।
ਹੂੰ।
ਪਹਿਲਾਂ ਸਾਡਾ ਫੁੱਫੜ ਹੁੰਦਾ ਸੀ ਭਦੌੜ ਤੋਂ, ਉਹ ਸਾਨੂੰ ਇਹ ਮੈਨੂੰ ਕਿੱਤਾ ਕਰ ਨਹੀਂ ਦਿੰਦਾ ਸੀ।
ਹਾਂਜੀ। ਅੱਛਾ।
ਮੈਨੂੰ ਚਾਅ ਸੀ ਛੋਟੇ ਹੁੰਦੇ ਨੂੰ, ਪੜ੍ਹੇ ਲਿਖੇ ਤਾਂ ਹੈ ਨਹੀਂ ਵੀਰੇ ਆਪਾਂ, ਆਪਾਂ ਨੂੰ ਚਾਅ ਸੀ ਥੋੜਾ ਕਿਤੇ ਆਪਾਂ ਵੀ ਉਦੋਂ ਆ ਜਾਣਾ, ਉਹਨੇ ਮੈਨੂੰ ਲੈ ਜਾਣਾ ਚੱਕ ਕੇ ਭਦੌੜ, ਮੈਂ ਉੱਥੋਂ ਆ ਜਾਂਦਾ ਸੀ, ਭੱਜ ਜਾਂਦਾ ਸੀ ਭੇਡਾਂ ਮਗਰ।
ਅੱਛਾ। ਹੂੰ।
ਪਹਿਲਾਂ ਤੋਂ ਸ਼ੌਂਕ ਸੀ ਮੈਨੂੰ।
ਅੱਛਾ।
ਤੇ ਆਏ ਫਿਰ ਨਹੀਂ ਪੜ੍ਹੇ ਨਹੀਂ ਬਾਈ।
ਪੜ੍ਹੇ ਪੁੜੇ ਨਹੀਂ ਫਿਰ ਸਕੂਲ? ਅੱਛਾ।
ਉਹਦੇ ਕਹਿੰਦਾ ਉਹ ਕਹਿੰਦਾ ਕੱਟਾ ਲੈ ਕੇ ਤਾਂ ਬੱਕਰੀਆਂ ਲੈ ਕੇ ਭੇਡਾਂ ਲੈ ਕੇ ਲੰਘਿਆ ਮੂਹਰ ਦੀ ਸਕੂਲ ਦੇ ਵੀ, ਜਿਹੜੀ ਗੱਲ ਜਾਇਜ਼ ਆ ਹਨਾ, ਵੀ ਐਂ ਵਧੀਆ ਆਪਣਾ ਵਿਚਾਰੇ ਨੇ ਬਾਂਹ ਫੜੀ।
ਅੱਛਾ। ਸਹੀ ਆ। ਹੁਣ ਸੋਹਣਾ ਤੁਰਿਆ ਕੰਮ?
ਹਾਂ ਬਈ ਆਪਣਾ ਕੰਮ ਪੂਰਾ ਵਧੀਆ ਚੱਲਿਆ, ਇਹਦਾ ਵੀ ਚੱਲਿਆ, ਆਪਣੇ ਵੀ ਚੱਲਿਆ।
ਹੂੰ।
ਦਸ ਦਸ ਬੱਕਰੀਆਂ ਸਾਡੇ ਕੋਲ ਇੱਕੋ ਜਿਹੀਆਂ ਖੜੀਆਂ ਵਧੀਆ ਆਪਦੇ ਧੰਦੇ ਨਾਲ ਹਨਾ।
ਹੂੰ।
ਵੀ ਅਸੀਂ ਆਪਦਾ ਕੰਮ ਵੀ ਕਰਦੇ ਆ, ਮਿਹਨਤ ਵੀ ਆ ਬਾਈ, ਇਹ ਗੱਲ ਨਹੀਂ ਹਨਾ, ਦਾਣਾ ਪਾਣੀ ਪਾਉਣੇ ਆ, ਨੀਰਾ ਪਾਉਣੇ ਆ।
ਹਾਂਜੀ।
ਹੁਣ ਬਾਈ ਦੇ ਨਾਲ ਜੁੜੇ ਵੇ ਆ, ਜਦੋਂ ਬਾਈ ਬਾਜ ਮਾਰਦਾ ਆਪਾਂ ਜਾਂਦੇ ਆ, ਬਾਈ ਨੂੰ ਆਪਾਂ ਮਾਰ ਗਏ ਤੇ ਬਾਈ ਆਉਂਦਾ ਹਨਾ।
ਹੂੰ। ਠੀਕ ਹੈ ਬਾਈ, ਧੰਨਵਾਦ।
ਇਹ ਧੰਦਾ ਦਾ ਬਾਈ ਸਾਰਾ ਬੱਕਰੀਆਂ ਦਾ ਜਿਹੜਾ ਕੰਮ ਹੈ, ਇਹ ਸਾਰਾ ਪਰਿਵਾਰ ਦੇ ਸਹਿਯੋਗ ਨਾਲ ਹੀ ਚੱਲਦਾ। ਪਹਿਲੀ ਗੱਲ ਹਾਂ ਬਾਈ, ਪਰਿਵਾਰ ਦਾ ਸਹਿਯੋਗ ਫੁੱਲ ਹੀ ਰਿਹਾ ਸਾਡੇ ਦਾ, ਸਾਰੇ ਪਰਿਵਾਰ ਮਤਲਬ ਕਿ ਰਲ ਕੇ ਕੰਮ ਕਰਦੇ ਆ।
ਆਪਣੇ ਪਰਿਵਾਰ ਦਾ ਸਹਿਯੋਗ ਕਿਵੇਂ ਰਿਹਾ ਬਾਈ? ਹਾਂਜੀ। ਠੀਕ ਹੈ ਜੀ।
ਤੇ ਜਿਵੇਂ ਅਸੀਂ ਕੋਈ ਆਪਣਾ ਭਾਈ ਕਹਦੇ ਆ ਬਈ ਆ ਇਹਨੂੰ ਬੱਕਰੀ ਨੂੰ ਇਹਨੂੰ ਦਾਣੇ ਪਾਉਣ ਵਾਲੇ ਆ, ਇਹਨੂੰ ਆਹ ਪਾਉਣ ਵਾਲਾ, ਇਹ ਤੜਕੇ ਹੁਣ ਕੰਮ ਤੇ ਜਾ ਵੜਦਾ।
ਇੱਧਰ ਹੋ ਥੋੜ੍ਹਾ। ਹਾਂਜੀ।
ਇਹ ਦੂਆ ਤਾਂ ਮੇਰੀ ਮੰਮੀ ਨੇ ਨਹੀਂ ਕੋਈ ਐਂ ਹੈਗਾ ਵੀ ਨਫ਼ਰਤ ਕਰਨੀ ਆ, ਬੋਕਰ ਮਾਰਨੀ ਦੋ ਤੋਂ ਤਿੰਨ ਤਿੰਨ ਚਾਰ ਵਾਰੀ ਅਸੀਂ ਤਾਂ ਬੋਕਰ ਹੀ ਮਾਰਦੇ ਆ ਬਾੜੀ 'ਚ।
ਹੂੰ। ਅੱਛਾ।
ਅਗਲਾ ਕਹਿੰਦਾ ਵੀ ਘਰੇ ਮੁਸ਼ਕ ਮਾਰਦਾ ਜਾਂ ਬਿਮਾਰੀ ਆ।
ਹੂੰ।
ਅੱਜ ਤੱਕ ਤਿੰਨ ਸਾਲ ਹੋ ਗਏ, ਕਦੇ ਇਹੋ ਜਿਹੀ ਬਿਮਾਰੀ ਨਹੀਂ ਪਈ ਆਪਣੇ ਪਸ਼ੂਆਂ ਨੂੰ।
ਲੋਕਾਂ ਨੇ ਬਈ ਟੀਚਰਾਂ ਨਹੀਂ ਕੀਤੀਆਂ ਵੀ ਪੰਡਤਾਂ ਦੇ ਮੁੰਡੇ ਬੱਕਰੀਆਂ ਜਾ ਕੇ।
ਕਰਦੇ ਆ ਬਈ, ਬਹੁਤ ਕਰਦੇ ਆ। ਜਦੋਂ ਅਸੀਂ ਬੱਕਰੀਆਂ ਛੱਡ ਵੀ ਲੈਨੇ ਆ, ਬੱਕਰੀਆਂ ਲੈ ਵੀ ਜਾਂਦੇ ਆ, ਮਤਲਬ ਬਾਹਣ ਜਦੋਂ ਪਏ ਹੁੰਦੇ ਵਿਹਲੇ, ਤੇ ਲੋਕ ਕਹਿੰਦੇ ਵੀ ਤੁਸੀਂ ਇਹੀ ਕੰਮ ਕਰੋਗੇ ਹੁਣ, ਤੇ ਅਸੀਂ ਕਹਿ ਦਿੰਦੇ ਆ ਬਈ ਕੰਮ ਕਿਹੜਾ ਮਾੜਾ, ਵੀ ਨਸ਼ਾ ਕਰ ਨਸ਼ਾ ਤਾਂ ਨਹੀਂ ਕਰਦੇ ਕੋਈ, ਬਈ ਨਸ਼ਾ ਤਾਂ ਨਹੀਂ ਕਰਦੇ।
ਹਾਂ। ਅੱਛਾ। ਹੂੰ। ਅੱਛਾ। ਹੂੰ। ਹਾਂ, ਲੋਕ ਮਾੜੇ ਤੋਂ ਮਾੜਾ ਕੰਮ ਕਰੀ ਜਾਂਦੇ ਆ।
ਹਾਂ, ਫਿਰ ਬਈ ਸੰਯੋਗ ਵੀ ਮਿਲਦਾ ਲੋਕਾਂ ਦਾ, ਪਿੰਡ ਦੇ ਲੋਕਾਂ ਦਾ ਵੀ ਸਹਿਯੋਗ ਮਿਲਦਾ ਵਿੱਚ।
ਠੀਕ ਹੈ। ਹੂੰ।
ਹੁਣ ਹੁਣ ਜਦੋਂ ਨਾ ਬੰਦੇ ਦੇਖਦੇ ਆ ਕੇ ਘਰੇ ਜਾਨਵਰ, ਤੇ ਫਿਰ ਕਹਿੰਦੇ ਆ ਬਈ ਬਈ ਠੀਕ ਆ ਤੁਹਾਡਾ ਕੰਮ ਯਾਰ।
ਹਾਂਜੀ। ਹੂੰ।
ਫਿਰ ਆਏ ਆ ਵੀ ਪਿੰਡ ਦਾ ਸਹਿਯੋਗ ਵੀ ਚੱਲ ਹੁਣ ਵਧੀਆ ਜੀ, ਸਾਰੇ ਪਿੰਡ ਵਾਲੇ ਵਧੀਆ ਕਹਿੰਦੇ ਆ ਵੀ ਸਲਾਉਂਦੇ ਆ ਮੁੰਡੇ ਵੀ ਕੰਮ ਕਰਦੇ ਆ ਆਪਦਾ।
ਕੰਮ ਕਰਦੇ ਆ।
ਹੂੰ
ਅੱਗੇ ਬਈ ਕੀ ਟੀਚੇ ਹੈਗੇ ਆਪਣੇ, ਜਿਵੇਂ ਅੱਜ ਇੰਨੀਆਂ ਬੱਕਰੀਆਂ ਹੋ ਗਈਆਂ ਹੌਲੀ ਹੌਲੀ ਹੈ ਨਾ ਮਿਹਨਤ ਨਾਲ, ਅੱਗੇ ਕੀ ਸੋਚਿਆ?
ਟੀਚੇ ਤਾਂ ਬਈ ਹਾਂ ਅੱਗੇ ਹੁਣ ਮੈਂ ਵੀ ਬਈ ਪਟਵਾਰੀ ਦੇ ਪੇਪਰ ਦੀ ਤਿਆਰੀ ਕਰਦਾ, ਬੀਏ ਕੀਤੀ ਹੋਈ ਮੇਰੀ ਵੀ, ਨਾਲ ਨਾਲ ਮੈਂ ਪੜ੍ਹਦਾ ਵੀ ਆ, ਨਾਲ ਮੈਂ ਆਪਦੇ ਭਰਾ ਨਾਲ ਇਹ ਵੀ ਕੰਮ ਕਰਾਉਣਾ, ਮਤਲਬ ਕਿ ਪਸ਼ੂਆਂ ਦਾ ਕੰਮ ਵੀ ਆ ਆਪਣਾ ਤੇ ਨਾਲ ਬੱਕਰੀਆਂ ਦਾ ਕੰਮ ਆ।
ਹੂੰ। ਹੂੰ। ਠੀਕ ਹੈ। ਹੂੰ।
ਇਹ ਮੇਰਾ ਭਾਈ ਮੈਨੂੰ ਕਹਿ ਦਿੰਦਾ ਵੀ ਤੂੰ ਸਵੇਰੇ ਇਹਨਾਂ ਦਾ ਮਤਲਬ ਕਿ ਕਰਾ ਕੇ ਜਾ ਵੜਿਆ ਕਰ, ਆ ਸ਼ਾਮ ਨੂੰ ਇਹ ਤੋਂ ਮੈਂ ਪਹਿਲਾਂ ਆ ਜਾਂਦਾ ਹੁੰਦਾ, ਨੀਰਾ ਨੂਰਾ ਪਾਉਣਾ ਹੁੰਦਾ ਤੇ ਬੱਕਰੀਆਂ ਨੂੰ ਦਾਣੇ ਦੂਣੇ ਖਵਾਉਣੇ ਹੁੰਦੇ ਆ, ਉਹ ਮੇਰੇ ਤੇ ਛੱਡ ਦਿੰਦਾ।
ਹਾਂਜੀ। ਹੂੰ।
ਜਾਂ ਜੇ ਇਹਨੇ ਬਾਹਰ ਬੁਰ ਜਾਣਾ ਹੋਵੇ, ਮਿਲ ਕੇ ਹੀ ਮਿਲ ਕੇ ਮਿਲ ਕੇ।
ਵੀ ਸਾਰਾ ਮਿਲ ਕੇ ਪਰਿਵਾਰ ਕੰਮ ਕਰਦੇ ਹੋ ਫੇਰ ਹੀ ਕਾਮਯਾਬੀ ਹੈ ਹਨਾ, ਜੇ ਇੱਕ ਬੰਦਾ।
ਸਾਡੀ ਮਾਤਾ ਨੇ ਵੀ ਨਹੀਂ ਕਦੇ ਕਿਹਾ ਜੀ ਸਾਨੂੰ, ਅਸੀਂ ਦੋਵੇਂ ਜਿਵੇਂ ਵੀ ਕੰਮ ਕਰਦੇ ਉਹ ਕਹਿੰਦੇ ਮਿਲ ਕੇ ਕਰੋ ਕੰਮ, ਕੋਈ ਵੀ ਆ ਕੰਮ ਨਾ।
ਹੂੰ।
ਸਾਡੇ ਪਿਓ ਨੇ ਵੀ ਨਹੀਂ ਕਦੇ ਕਿਹਾ, ਉਹਨੇ ਤਾਂ ਕਦੇ ਸਾਨੂੰ ਐਵੇਂ ਨਹੀਂ ਕਹਿੰਦਾ ਹੁੰਦਾ ਵੀ ਜਿੰਨੀਆਂ ਮਰਜ਼ੀ ਵਧਾਈ ਚੱਲੋ, ਐਂ ਨਹੀਂ ਕਦੇ ਕਿਹਾ ਵੀ ਇੰਨੀਆਂ ਹੋਊਗੀਆਂ ਵੀ ਇਹ ਬਾਹਲੀਆਂ ਹੋਊਗੀਆਂ।
ਵਧਾਈ ਜੀ। ਠੀਕ ਹੈ ਜੀ।
ਹਜੇ ਅਸੀਂ ਕਹਿ ਦਿੰਦੇ ਆ ਵੀ ਆਹ ਬੱਚਾ ਸੇਲ ਕਰ ਦਿੰਦੇ ਆ ਪਾਪਾ, ਵੀ ਇਹ ਵੇਚ ਦਿੰਦੇ ਆ ਬਈ ਹੁਣ ਆਪਾਂ, ਉਹ ਕਹਿੰਦਾ ਯਾਰ ਤੁਸੀਂ ਰਹਿਣ ਦਿਓ, ਹਜੇ ਵੱਡੇ ਕਰਕੇ ਵੇਚਾਂਗੇ, ਕੋਈ ਐਂ ਨਹੀਂ ਹੈਗਾ ਸੀਗਾ।
ਹਾਂਜੀ। ਅੱਛਾ। ਠੀਕ।
ਮਤਲਬ ਕਿ ਉਹਨਾਂ ਨੇ ਕਦੇ ਮੱਥੇ ਤੇ ਤਿਉੜੀ ਨਹੀਂ ਪਾਈ ਕੋਈ ਕੰਮ ਕਰਨ ਤੇ।
ਹੂੰ। ਠੀਕ ਹੈ ਬਾਈ, ਧੰਨਵਾਦ।
ਹਾਂ ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੇ ਬਾਈ ਤੁਸੀਂ ਐਂਡ ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਵੀ ਨਵਾਂ ਕੰਮ ਸ਼ੁਰੂ ਕੀਤਾ ਸੀ, ਪਹਿਲਾਂ ਕੋਈ ਤਜਰਬਾ ਨਹੀਂ ਹੋਣਾ ਹਨਾ, ਨਵੇਂ ਇਸ ਕਿੱਤੇ 'ਚ ਆਏ ਸੀ।
ਹਾਂਜੀ ਬਾਈ,
ਜਿਹੜੇ ਹੋਰ ਭਰਾ ਆਪਣੇ ਤੁਹਾਡੇ ਵਰਗੇ ਆਉਣਾ ਚਾਹੁੰਦੇ ਆ ਇਸ ਕਿੱਤੇ 'ਚ, ਅੱਜ ਕੱਲ੍ਹ ਠੱਗੀਆਂ ਵੀ ਬਹੁਤ ਵੱਜਦੀਆਂ, ਗਲਤ ਜਾਨਵਰ ਵੀ ਮਿਲ ਜਾਂਦੇ ਆ ਹਨਾ, ਪਰ ਆਪਾਂ ਹੌਸਲਾ ਛੱਡ ਦਿੰਨੇ ਆ।
ਬਹੁਤ ਵੱਜਦੀਆਂ।
ਤੁਸੀਂ ਆਪਦੇ ਤਜਰਬੇ 'ਚੋਂ ਕੀ ਕਹਿਣਾ ਚਾਹੋਗੇ?
ਆਪਾਂ ਬਈ ਜੀ ਇਹ ਕਹਿੰਦੇ ਆ ਵੀ ਵਧੀਆ ਬੰਦੇ ਨਾਲ ਪਹਿਲਾਂ ਰਾਤ ਰਾਬਤਾ ਕਰਕੇ ਫੇਰ ਬੱਕਰੀਆਂ ਖਰੀਦੋ, ਵੀ ਮੰਡੀਆਂ ਤੇ ਤਾਂ ਠੱਗੀਆਂ ਠੋਰੀਆਂ ਵੱਜਦੀਆਂ ਹੀ ਰਹਿੰਦੀਆਂ ਜੀ।
ਹਾਂਜੀ। ਹੂੰ।
ਵਧੀਆ ਬੰਦਾ ਟੱਕਰੂਗਾ ਤਾਂ ਵਧੀਆ ਕੰਮ ਆ ਜੀ, ਕੋਈ ਕੰਮ ਮਾੜਾ ਨਹੀਂ ਹੈਗਾ।
ਹਾਂਜੀ।
ਨਸ਼ੇ ਪੱਤੇ ਨਾਲੋਂ ਚੰਗਾ ਜੀ, ਇਹਦਾ ਨਸ਼ਾ ਲਾਓ ਜੀ।
ਹੂੰ। ਤੁਹਾਡੇ ਨਾਲ ਕਦੇ ਵੱਜੀ ਠੱਗੀ ਠੁੱਗੀ ਆਏ, ਗਲਤ ਜਾਨਵਰ ਤਾਂ ਨਹੀਂ ਆਇਆ?
ਨਹੀਂ ਜੀ, ਆਪਣੇ ਨਾਲ ਨਹੀਂ ਕੋਈ, ਨਹੀਂ ਜੀ, ਨਹੀਂ ਜੀ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਬੱਚੇ ਹੈਗੇ ਬਾਈ ਕੋਲੇ ਚਾਰ ਪੰਜ ਬੱਕਰੇ ਸੇਲ ਕਰਨ ਵਾਲੇ, ਛੋਟੇ ਵੱਡੇ, ਜਿਹੜੇ ਕਿਸੇ ਨੇ ਆਪਦੇ ਹਿਸਾਬ ਨਾਲ ਲੈਣੇ ਹੋਏ ਬਾਈ ਨਾਲ ਸੰਪਰਕ ਕਰ ਲਿਓ। ਤੇ ਆਪਣੀ ਵੀਡੀਓ ਤੋਂ ਬਾਅਦ ਬੱਚੇ ਵੀ ਬਾਈ ਸੇਲ ਕਰੂਗਾ ਹਨਾ। ਜਿਵੇਂ ਜਿਵੇਂ ਬੱਕਰੀਆਂ ਸੂੰਦੀਆਂ ਬੰਦਾ ਉਵੇਂ ਉਵੇਂ ਸੇਲ ਕਰੀ ਜਾਂਦਾ। ਨਵਾਂ ਕੰਮ ਆ, ਪੱਠਾਂ ਅੱਗੇ ਰੱਖਣੀਆਂ ਹੁੰਦੀਆਂ। ਤੇ ਪੱਠ ਤਾਂ ਨਹੀਂ ਕੋਈ ਬਾਈ ਸੇਲ ਹੁਣ?
ਨਹੀਂ ਬਾਈ ਜੀ, ਪੱਠ ਤਾਂ ਆਪਣੇ ਨਹੀਂ ਬਾਈ ਜੀ।
ਠੀਕ ਹੈ, ਬੱਕਰੀ ਵੀ ਹੈ ਨਹੀਂ ਕੋਈ? ਬੱਕਰੇ ਬਾਈ ਕੋਲੇ ਸੇਲ ਹੈਗੇ ਆ। ਭਗਤਾ ਭਾਈ ਕਾ ਪਿੰਡ ਆ ਤੇ ਬਾਈ ਦਾ ਪੂਰਾ ਐਡਰੈਸ, ਨਾਮ ਇਹਨਾਂ ਦਾ, ਨੰਬਰ ਸਕਰੀਨ ਤੇ ਚੱਲ ਰਿਹਾ। ਬਾਈ ਧੰਨਵਾਦ ਬਹੁਤ ਬਹੁਤ।
ਹਾਂਜੀ ਬਾਈ, ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ 'ਚੋਂ ਟਾਈਮ ਕੱਢ ਕੇ ਆਏ ਜੀ।
ਹਾਂਜੀ, ਧੰਨਵਾਦ ਬਾਈ।
ਹਾਂਜੀ।